ਕਹਿੰਦੇ ਜੇ ਗੁਣਾਂ ਨੂੰ ਧਾਰਨ ਨਾ ਕੀਤਾ, ਸੱਚ ਦੇ ਨੂੰ, ਸੱਚ ਨੂੰ ਅੰਦਰ ਨਾ ਵਸਾਇਆ, ਤੇ ਜਿੰਨੇ ਮਰਜ਼ੀ ਟਿੱਕੇ ਲਾ ਲਾ ਤੇ ਜਿੰਨੇ ਮਰਜ਼ੀ ਧਾਗੇ ਪਾ ਲਾ, ਚਾਹੇ ਗਾਤਰੇ ਪਾ ਲਾ, ਇਹਦੀ ਕੋਈ ਵੈਲਿਊ ਨਹੀਂ। ਹੁਣ ਕਈਆਂ ਨੇ ਕਹਿਣਾ ਗਾਤਰਾ ਇਹਦੇ ਅਰਥ ਕਿਉਂ ਕੀਤੇ ਆ? ਭਾਈ ਇਹ ਇਕੱਲੇ ਬਾਹਮਣ ਨੂੰ ਨਹੀਂ ਕਿਹਾ ਟਿੱਕਾ ਕਿਹਾ ਤੱਗ, ਇਹ ਹਰੇਕ ਧਾਰਮਿਕ ਪਹਿਰਾਵੇ ਨੂੰ ਕਿਹਾ ਆ, ਹਰੇਕ ਧਾਰਮਿਕ ਪਹਿਰਾਵੇ ਨੂੰ। ਇਹ ਜਿਹੜੇ ਪਹਿਲਾ ਸ਼ਲੋਕ ਆ, ਇਹ ਹਰ ਇੱਕ ਧਾਰਮਿਕ ਪਹਿਰਾਵੇ ਦਾ, ਮੈਂ ਉਹਦੀ ਐਗਜ਼ਾਮਪਲ ਵੀ ਦੇ ਦਿੰਦਾ ਤੁਹਾਨੂੰ। ਹੁਣ ਜਿਹੜਾ ਅਗਲਾ ਸ਼ਲੋਕ ਆ, ਉਹ ਵੀ ਗੁਰੂ ਨਾਨਕ ਪਾਤਸ਼ਾਹ ਦਾ। ਹੁਣ ਪਹਿਲੇ 'ਚ ਉਹਨਾਂ ਨੇ ਟਿੱਕਾ ਤੇ ਤੱਗ ਦੀ ਗੱਲ ਕਰਤੀ ਹੈ, ਜਿਹੜਾ ਧਾਰਮਿਕ ਪਹਿਰਾਵਾ। ਹੁਣ ਇਹ 'ਚ ਦੇਖੋ ਕਿਹੜੀ ਕਿਹੜੀ ਗੱਲ ਆ। ਇਹ ਜਿੰਨੀਆਂ ਗੱਲਾਂ ਨਾ, ਇਹ ਸਾਰੀਆਂ ਨੂੰ ਅਸੀਂ ਸਮਝਿਆ ਹੋਇਆ ਵੀ ਮੈਂ ਇਹਦੇ ਨਾਲ ਵੱਡਾ ਇਨਸਾਨ, ਵਧੀਆ ਇਨਸਾਨ ਬਣ ਜਾਣਾ, ਚੰਗਿਆਈਆਂ ਕਰੂੰਗਾ, ਪੁੰਨਾਂ ਕਰੂੰਗਾ, ਲੋਕਾਂ ਨੂੰ ਦਾਨ ਦਊਂਗਾ, ਮੈਂ ਬਹੁਤ ਵਧੀਆ ਇਨਸਾਨ ਬਣ ਜਾਣਾ, ਤੀਰਥਾਂ 'ਤੇ ਨਹਾਊਂਗਾ, ਮੈਂ ਤਾਂ ਬੜਾ ਧਾਰਮਿਕ ਬਣ ਜਾਣਾ। ਦੇਖਿਓ ਗੁਰੂ ਨਾਨਕ ਪਾਤਸ਼ਾਹ ਨੇ ਕਿਵੇਂ ਧੱਜੀਆਂ ਉਡਾਈਆਂ ਇਕੱਲੇ ਇਕੱਲੇ ਦੀਆਂ। ਕਈਆਂ ਨੇ ਕਹਿਣਾ ਟਿੱਕਾ ਤੇ ਤੱਗ ਦੀ ਇਕੱਲੀ ਉਡਾਈ ਆ, ਨਹੀਂ, ਲੱਖ ਨੇਕੀਆਂ ਚੰਗਿਆਈਆਂ, ਲੱਖ ਕਰ ਲਾ ਤੂੰ ਚੰਗਿਆਈਆਂ, ਲੱਖ ਪੁੰਨਾਂ ਪ੍ਰਵਾਨ, ਜਿੰਨੇ ਮਰਜ਼ੀ ਪੁੰਨ ਕਰ ਲਾ, ਜਿੰਨੇ ਮਰਜ਼ੀ ਕੰਮ ਕਰੀ ਜਾ ਵੀ ਆਹ ਧਾਰਮਿਕ ਕਰਮ ਆ, ਮੈਂ ਇੰਨੇ ਪਾਠ ਕਰਾਉਣੇ ਆ, ਮੈਂ ਇੰਨਾ ਇਹ ਕਰਾਉਣਾ, ਮੈਂ ਇੰਨਾ ਉਹ ਕਰਾਉਣਾ। ਲੱਖ ਤਪ ਉੱਪਰ ਤੀਰਥਾਂ, ਤੀਰਥਾਂ ਤੇ ਜਾ ਕੇ ਤਪ ਕਰੀ ਲਿਆ ਜਿੰਨੇ ਮਰਜ਼ੀ, ਲੱਖਾਂ ਤਪ ਕਰ ਲਾ। ਸਹਿਜ ਜੋਗ ਬਿਵਾਨ, ਜਿੰਨਾ ਮਰਜ਼ੀ ਸਹਿਜ ਧਾਰਨ ਕਰ ਲਾ, ਜੋਗ ਧਾਰਨ ਕਰ ਲਾ, ਜੋਗ ਦੇ ਸਾਧਨ ਕਰੀ ਜਾ, ਜਿੰਨਾ ਮਰਜ਼ੀ ਜੋਗੀਆਂ ਵਾਲੇ ਕੰਮ ਕਰੀ ਜਾ। ਇਹ ਇਕੱਲੇ ਇਕੱਲੇ ਨੂੰ ਰੱਦ ਕਰ ਰਹੇ ਆ। ਜੇ ਅੱਜ ਵਾਲੇ ਗੁਰਦੁਆਰੇ ਉਹਨਾਂ ਸਾਹਮਣੇ ਹੁੰਦੇ ਨਾ, ਸਭ ਤੋਂ ਜ਼ਿਆਦਾ ਉੱਤੇ ਹੀ ਸ਼ਬਦ ਲਿਖੇ ਜਾਣੇ ਸੀ। ਕਬੀਰ ਸਾਹਿਬ ਨੇ, ਗੁਰੂ ਨਾਨਕ ਸਾਹਿਬ ਨੇ ਸਭ ਤੋਂ ਜ਼ਿਆਦਾ ਸ਼ਬਦ ਇਹਨਾਂ ਤੇ ਲਿਖਣੇ ਸੀ ਜੋ ਪਖੰਡ ਚੱਲ ਰਹੇ ਆ। ਲੱਖ ਸੁਰਤਣ ਸੰਗਰਾਮ, ਕਹਿੰਦੇ ਜਦ ਜਾ ਕੇ ਸ਼ਹੀਦ ਹੋ ਜਾਓ ਨਾ, ਸ਼ਹੀਦੀ ਪਾ ਜਾਓ ਤੇ ਸਿੱਧਾ ਸਵਰਗਾਂ ਦੀ ਟਿਕਟ ਹੁੰਦੀ ਆ। ਮੁਸਲਮਾਨ ਵੀ ਕਹਿੰਦੇ, ਸਾਡੇ ਵੀ ਕਹਿੰਦੇ ਆ, ਜਿੰਨੇ ਸ਼ਹੀਦ ਹੋਏ ਸੀ ਉਹ ਸਿੱਧੇ ਗਏ ਸੀ, ਉਹਨਾਂ ਨੂੰ ਤਾਂ ਸਿੱਧਾ ਅਕਾਲ ਪੁਰਖ ਲੈ ਗਿਆ ਸੀ ਆਪਣੇ ਕੋਲ। ਲੱਖ ਸੁਰਤਣ ਸੰਗਰਾਮ ਰਣ ਮੇ ਛੁੱਟੇ ਪ੍ਰਾਣ, ਉੱਥੇ ਲੜਦੇ ਲੜਦੇ ਮਰ ਜਾਣ। ਲੱਖ ਸੁਰਤੀ ਲੱਖ ਗਿਆਨ ਧਿਆਨ, ਜਿੰਨਾ ਮਰਜ਼ੀ ਗਿਆਨ ਧਿਆਨ ਲਾਈ ਜਾ, ਧਿਆਨ ਲਾਈ ਜਾ, ਭਈ ਇੰਨੇ ਪਾਠ ਕਰਦਾ, ਇੰਨਾ ਜੇ ਕਰਦਾ। ਉਹ ਭਾਈ ਸਾਹਿਬ ਨੇ ਜਿਹੜੀ ਇਹ ਪਹਿਲੀ ਗੱਲ ਆਂਡੇ ਵਾਲੀ ਕੀਤੀ, ਦੂਜੀ ਗੱਲ ਪਤਾ ਕੀਤੀ ਵੀ ਅਸੀਂ 9 ਵਜੇ ਮੈਂ ਆ ਜਾਂਦਾ ਇੱਥੇ ਸਵੇਰੇ, 9 ਤੋਂ 10 ਮੈਂ ਇੱਥੇ ਵਾਕ ਕਰਦਾ ਹਾਂ, 10 ਵਜੇ ਜਾ ਕੇ ਮੈਂ ਆਪਣਾ ਨਿਤਨੇਮ ਕਰਦਾ ਪੰਜਾਂ ਬਾਣੀਆਂ ਦਾ, ਉਸ ਤੋਂ ਬਾਅਦ ਦੁਪਹਿਰ ਨੂੰ ਥੋੜ੍ਹਾ ਜਿਹਾ ਆਰਾਮ ਕਰਕੇ ਸ਼ਾਮ ਨੂੰ ਫੇਰ ਆ ਜਾਂਦਾ ਇੱਥੇ। ਹੁਣ ਜਾ ਕੇ ਕਹਿੰਦੇ ਮੈਂ ਰਹਿਰਾਸ ਕਰਨਾ। ਮੈਂ ਉਹਨਾਂ ਨੂੰ ਉੱਦਾਂ ਹੀ ਕਹਿ ਬੈਠਾ, ਮੈਂ ਕਿਹਾ ਤੁਸੀਂ ਵੀ ਜੇ ਦੋਨੋਂ ਹਸਬੈਂਡ ਵਾਈਫ ਹੋ ਅਤੇ ਇੱਥੇ ਤੁਹਾਡੇ ਨਾਲ ਹੀ ਘਰ ਦੇ ਪਰਲੇ ਅਗਲੀ ਸੜਕ ਦੇ ਉੱਤੇ ਨਾ ਸੀਨੀਅਰ ਸਿਟੀਜ਼ਨ ਸੈਂਟਰ ਆ, ਅਤੇ ਉੱਥੇ ਵਧੀਆ ਸੋਸ਼ਲਾਈਜ਼ ਹੋ ਜਾਂਦਾ, ਆਪਣੇ ਇੰਡੀਅਨ ਵੀ ਜਾਂਦੇ ਆ ਉੱਥੇ, ਉਹ ਮੈਡੀਕੇਅਰ ਲੈਂਦੇ ਆ। ਕਹਿੰਦੇ ਨਹੀਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਬਾਣੀ ਪੜ੍ਹਨ ਤੋਂ ਇਲਾਵਾ, ਅਸੀਂ ਬਾਣੀ ਪੜ੍ਹਦੇ ਹਾਂ ਬਸ ਸਵੇਰੇ ਸ਼ਾਮ। ਕੋਈ ਮਾੜੀ ਨਹੀਂ ਬਾਣੀ ਪੜ੍ਹਨੀ, ਕੋਈ ਮਾੜੀ ਨਹੀਂ, ਪੜ੍ਹੋ ਬਾਣੀ, ਪਰ ਅਸੀਂ ਵੀ ਤਾਂ ਬਾਣੀ ਵੀ ਪੜ੍ਹ ਰਹੇ ਹਾਂ ਨਾ, ਪਰ ਉਹਦੇ ਅਰਥ ਸਮਝ ਕੇ ਉਹਨੂੰ ਕਮਾਉਣਾ ਪੈਣਾ, ਉਹਨੂੰ ਸਿਰਫ ਪੜ੍ਹਨਾ ਨਹੀਂ, ਉਹਨੂੰ ਕਮਾਉਣਾ ਆ ਬਾਣੀ ਨੂੰ। ਅਸੀਂ ਪੜ੍ਹੀ ਜਾ ਰਹੇ ਹਾਂ। ਲੱਖ ਗਿਆਨ ਧਿਆਨ ਪੜ੍ਹੀਏ ਪਾਠ ਪੁਰਾਣ। ਇਹ ਪਾਠ ਪੁਰਾਣ ਹੁਣ ਇਕੱਲੇ ਪੁਰਾਣਾਂ ਦੀ ਗੱਲ ਨਹੀਂ ਹੋ ਰਹੀ, ਇਹਦੇ ਵਿੱਚੇ ਸਾਰੇ ਪਾਠ ਆ ਜਾਂਦੇ। ਉਹ ਚਾਹੇ ਤੁਸੀਂ ਰਹਿਰਾਸ ਨੂੰ ਉਸ ਐਂਗਲ ਤੋਂ ਪੜ੍ਹ ਰਹੇ ਹੋ, ਜਪਜੀ ਸਾਹਿਬ ਨੂੰ ਪੜ੍ਹ ਰਹੇ ਹੋ ਜਾਂ ਕਿਸੇ ਹੋਰ ਪਾਠ ਨੂੰ ਉਸ ਐਂਗਲ ਤੋਂ ਪੜ੍ਹ ਰਹੇ ਹੋ, ਉਹ ਸਾਰੇ ਵਿੱਚ ਹੀ ਆਉਣੇ ਆ। ਕਿੰਨੀ ਵਾਰੀ ਮਰਜ਼ੀ ਕਹਿੰਦੇ ਪੜ੍ਹੀ ਜਾਓ, ਲੱਖ ਵਾਰੀ ਪੜ੍ਹੀ ਜਾਓ। ਜਿਨ ਕਰਤੇ ਕਰਣਾ ਕੀਆ, ਲਿਖਣ ਆਵਣ ਜਾਣ।
ਕੀਆ ਜਾਣ।
ਜਿਹਨੇ ਇਹ ਸ੍ਰਿਸ਼ਟੀ ਬਣਾਈ ਹੈ ਨਾ, ਜੀਣਾ ਮਰਨਾ ਤੈਅ ਕੀਤਾ ਹੋਇਆ। ਆਵਣ ਜਾਣ ਦਾ ਮਤਲਬ ਨਹੀਂ 84 ਲੱਖ ਜੂਨਾਂ ਬਣਾਈਆਂ, ਆਉਣਾ ਜਾਣਾ ਤੈਅ ਕੀਤਾ ਜਿਹਨੇ, ਜੰਮਦਾ ਬੰਦਾ ਤੇ ਮਰਦਾ ਜੰਮਦਾ। ਨਾਨਕ ਮੱਤੀ ਮਿੱਥਿਆ। ਆਹ ਗੱਲ ਸਮਝ ਲਓ, ਜਿਹੜੀ ਮੱਤ ਆ ਨਾ, ਇਹ ਬੜੀ ਖਤਰਨਾਕ ਚੀਜ਼ ਆ। ਇਹ ਹਰੇਕ ਧਰਮ ਨੇ ਆਪਣੀ ਆਪਣੀ ਮੱਤ ਬਣਾਈ ਹੋਈ ਆ। ਆਪਾਂ ਕਹਿੰਦੇ ਸਿੱਖ ਮੱਤ, ਹਿੰਦੂ ਮੱਤ, ਮੁਸਲਮਾਨ ਮੱਤ, ਜੈਨ ਮੱਤ, ਬੁੱਧ ਮੱਤ, ਸਾਰਿਆਂ ਦੀ ਆਪਣੀ ਆਪਣੀ ਮੱਤ ਆ। ਇਹ ਸਾਰਿਆਂ ਨੂੰ ਰੱਦ ਕਰ ਰਹੇ ਗੁਰੂ ਨਾਨਕ ਪਾਤਸ਼ਾਹ। ਮੱਤੀ ਕਹਿੰਦੇ ਮਿੱਥਿਆ ਆ ਇਹ ਸਾਰੀ। ਨਾਨਕ ਮੱਤੀ ਮਿੱਥਿਆ। ਮਿੱਥਿਆ ਕੀ ਹੁੰਦਾ ਸਭ ਨੂੰ ਪਤਾ ਨਾ, ਸੱਚ ਦਾ ਜਿਹੜਾ ਉਲਟਿਆ ਉਹ ਮਿੱਥਿਆ ਆ। ਇੱਕ ਹੁੰਦਾ ਸੱਚ ਤੇ ਇੱਕ ਹੁੰਦਾ ਮਿੱਥਿਆ, ਝੂਠ। ਜਿਹੜਾ ਮਿਥਿਆਸ ਆ, ਜਿਹੜਾ ਗਲਤ ਆ, ਜਿਹੜਾ ਕੋਈ ਮਤਲਬ ਨਹੀਂ। ਛੋਟੀ ਜਿਹੀ ਲਾਈਨ ਆ, ਨਾਨਕ ਮੱਤੀ ਮਿੱਥਿਆ। ਕਹਿੰਦੇ ਜਿੰਨੀਆਂ ਮੱਤਾਂ ਆ ਨਾ, ਜਿਹੜੇ ਆ ਉੱਪਰਲੇ ਕੰਮ ਕਰਨ ਨੂੰ ਕਹਿ ਰਹੀਆਂ ਵੀ ਆਹ ਕਰ ਲਾ, ਉਹ ਕਰ ਲਾ, ਧਰਮ ਦੇ ਕੰਮ, ਇਹ ਸਾਰੀ ਮਿੱਥਿਆ ਆ। ਤੇ ਕਹਿੰਦੇ ਫਿਰ ਕਰਨਾ ਕੀ ਆ? ਕਹਿੰਦੇ ਕਰਮ ਸੱਚਾ ਨਿਸ਼ਾਨ। ਜਿਹੜੇ ਤੇਰੇ ਕਰਮ ਆ ਨਾ, ਜਿਹੜੇ ਤੂੰ ਕਰਮ ਕਰ ਰਿਹਾ ਆ, ਜਿਹੜੇ ਤੂੰ ਕੰਮ ਕਰ ਰਿਹਾ ਆ, ਉਹਦੇ ਨਾਲ ਹੀ ਤੇਰਾ ਸੱਚਾ ਨਿਸ਼ਾਨ ਜਿਹੜਾ ਆ ਉਹ ਚਮਕਣਾ ਆ। ਬਾਕੀ ਸਭ ਮਿੱਥਿਆ ਆ।